ਪੰਜਾਬ ਵਿੱਚ ਲੋਹੜੀ ਦਾ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ ਅਤੇ ਲੋਕਾਂ ਵੱਲੋਂ ਮੂੰਗਫਲੀ, ਰਿਓੜੀਆਂ ਅਤੇ ਗੱਚਕ ਦੀ ਖਰੀਦਦਾਰੀ ਵੀ ਕੀਤੀ ਜਾਂਦੀ ਹੈ। ਇਸ ਦੇ ਤਹਿਤ ਹੀ ਮੂੰਗਫਲੀ, ਰਿਓੜੀਆਂ ਵੇਚਣ ਵਾਲੇ ਦੁਕਾਨਦਾਰਾਂ ਵੱਲੋਂ ਦੁਕਾਨਾਂ ਸਜਾਈਆਂ ਗਈਆਂ ਹਨ। ਗੱਲਬਾਤ ਕਰਦਿਆਂ ਹੋਇਆਂ ਦੁਕਾਨਦਾਰਾਂ ਨੇ ਆਖਿਆ ਕਿ ਪਿਛਲੇ ਸਾਲ ਨਾਲੋਂ ਇਸ ਵਾਰ ਮਹਿੰਗਾਈ ਵਿੱਚ ਕੋਈ ਵਾਧਾ ਨਹੀਂ ਹੋਇਆ, ਜੋ ਪਿਛਲੇ ਸਾਲ ਰੇਟ ਸੀ ਉਹੀ ਰੇਟ ਇਸ ਵਾਰ ਹਨ। ਦੂਜੇ ਪਾਸੇ ਉਹਨਾਂ ਕਿਹਾ ਕਿ ਉਹਨਾਂ ਨੂੰ ਆਸ ਹੈ ਕਿ ਜਿਹੜਾ ਸਮਾਨ ਉਹਨਾਂ ਨੇ ਲਗਾਇਆ ਹੈ ਉਸ ਦੀ ਵਿਕਰੀ ਜ਼ਰੂਰ ਹੋਵੇਗੀ। ਇਸ ਮੌਕੇ ਖਰੀਦਦਾਰੀ ਕਰਨ ਆਏ ਲੋਕਾਂ ਨੇ ਕਿਹਾ ਕਿ ਸਮਾਜ ਵਿੱਚ ਇੱਕ ਚੰਗਾ ਸੰਦੇਸ਼ ਦਿੱਤਾ ਜਾ ਰਿਹਾ ਹੈ ਕਿ ਜਿੱਥੇ ਮੁੰਡਿਆਂ ਦੀ ਲੋਹੜੀ ਪਾਈ ਜਾਂਦੀ ਹੈ, ਉੱਥੇ ਹੀ ਹੁਣ ਕੁੜੀਆਂ ਦੀ ਲੋਹੜੀ ਵੀ ਮਨਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਮੁੰਡਿਆਂ ਨਾਲੋਂ ਲੜਕੀਆਂ ਕਿਤੇ ਜ਼ਿਆਦਾ ਅੱਗੇ ਵਧ ਰਹੀਆਂ ਹਨ ਅਤੇ ਸਾਨੂੰ ਸਾਰਿਆਂ ਨੂੰ ਧੀਆਂ ਦਾ ਸਨਮਾਨ ਕਰਨਾ ਚਾਹੀਦਾ ਹੈ।
ਦੇਖੋ ਜੀ, ਲੋਹੜੀ ਦਾ ਸਮਾਨ ਜਿਹੜਾ ਮੂੰਗਫਲੀ, ਰਿਓੜੀਆਂ, ਚਿੜਵੜੇ, ਗੱਚਕ ਹੁੰਦੀ ਹੈ, ਸੂਤ ਲੱਡੂ ਹੁੰਦੇ ਨੇ। ਇਹ ਲੋਕਾਂ ਨੇ ਖਰੀਦ ਕੇ ਤੇ ਕਈਆਂ ਦੇ ਘਰ ਲੜਕਾ ਹੁੰਦਾ ਜਾਂ ਸ਼ਾਦੀ ਹੁੰਦੀ ਹੈ, ਉਹਨਾਂ ਦਾ ਉਹ ਲੈ ਕੇ ਜਾਂਦੇ ਨੇ ਤੇ ਆਪਣਾ ਸ਼ਗਨ ਕਰਦੇ ਨੇ। ਨਹੀਂ, ਉਹ ਕੰਮ ਖਤਮ ਹੋ ਗਿਆ ਜੀ। ਅੱਜ ਕੱਲ੍ਹ ਮੁੰਡਾ ਕੁੜੀਆਂ 'ਚ ਕੋਈ ਫਰਕ ਨਹੀਂ ਸਮਝਦੇ ਔਰ ਮੁੰਡਿਆਂ ਵਾਸਤੇ ਵੀ ਲੋਹੜੀ ਪਾਉਂਦੇ ਪਏ ਨੇ ਤੇ ਕੁੜੀਆਂ ਵਾਸਤੇ ਵੀ। ਇਹ ਵਧੀਆ, ਬਹੁਤ ਵਧੀਆ ਗੱਲ ਹੋਇਆ ਐਤਕੀਂ ਤੇ ਹਰ ਸਾਲ ਲੈ ਕੇ ਜਾ ਰਹੇ ਨੇ ਗਾਹਕ ਜੀ। ਇਸ ਤਰ੍ਹਾਂ ਹੀ ਹੈ, ਲਾਇਆ 2 ਦਿਨਾਂ 3 ਦਿਨਾਂ ਬਾਅਦ ਪਤਾ ਲੱਗ ਜਾਂਦਾ। ਇਸ ਵੇਲੇ ਮਾੜਾ ਮਾੜਾ ਚੱਲਦਾ ਪਿਆ। ਨਹੀਂ, ਕੋਈ ਖਾਸ ਫਰਕ ਨਹੀਂ ਪਿਆ ਜੀ, 5-10 ਰੁਪਏ ਕਿਲੋ ਦਾ ਫਰਕ ਪਿਆ, ਬਾਕੀ ਸੇਮ ਰੇਟ ਚੱਲਦੇ।
ਪਹਿਲਾਂ ਤਿਉਹਾਰ 'ਚ ਬੱਚੇ ਸਾਰੇ ਖੁਸ਼ ਹੋ ਗਏ ਸੀ, ਹਵਾ ਬੜੀ ਖੁੱਲ੍ਹ ਕੇ ਚੱਲ ਗਈ ਸੀ ਅਤੇ ਬਹੁਤ ਖੁਸ਼ ਹੋ ਗਏ। ਬਾਕੀ ਜਿਹੜਾ ਸਮਾਨ ਸਮੂਨ ਤੇ ਹਰ ਲੋਹੜੀ 'ਤੇ ਕਿਸੇ ਨੇ ਤਿਉਹਾਰ ਦੇਣਾ ਹੁੰਦਾ, ਕਿਸੇ ਨੇ ਘਰ ਜੋਗਾ ਲਿਜਾਣਾ ਹੁੰਦਾ। ਕੁੜੀਆਂ ਸਭ ਤੋਂ ਬੈਸਟ ਹੈ ਜੀ, ਮੁੰਡਿਆਂ ਨਾਲ ਕੁੜੀਆਂ ਸਭ ਤੋਂ ਬੈਸਟ ਹੈ। ਅੱਜ ਕੱਲ੍ਹ ਤਾਂ ਯੁੱਗ ਹੀ ਰਿਹਾ, ਕੁੜੀਆਂ ਮੁੰਡਿਆਂ ਤੋਂ ਉੱਤੇ ਚੱਲ ਗਈਆਂ ਜੀ। ਮਨਾਉਣੀ ਚਾਹੀਦੀ, ਸਭ ਕੁਝ ਮਨਾਉਣਾ ਚਾਹੀਦਾ ਜੀ, ਕੁੜੀਆਂ ਦੀ ਪਹਿਲੋਂ। ਕੀ ਹੋਣਾ, ਦੁਨੀਆ ਦੇ ਨਾਲ ਹੀ ਚੱਲਣਾ ਪੈਣਾ ਜੀ। ਮਹਿੰਗਾਈ ਹੋਏਗੀ ਤਦ ਵੀ ਚੀਜ਼ ਲੈਣੀ, ਨਹੀਂ ਹੋਏਗੀ ਤਦ ਵੀ ਚੀਜ਼ ਲੈਣੀ ਹੋਈ ਪੈਣੀ ਹੈ।
ਅਸੀਂ ਲਾਇਆ ਮੂੰਗਫਲੀ ਦੀ ਗੱਚਕ, ਰਿਓੜੀਆਂ ਅਤੇ ਸੂਤ ਲੱਡੂ, ਤਿਲਾਂ ਦੀ ਗੱਚਕਾਂ ਹੁੰਦੀਆਂ। ਗਾਹਕ ਠੀਕ ਹੈ। ਗਾਹਕ ਮੌਸਮ ਠੰਡਾ ਹੋ ਗਿਆ ਵਾ, ਗਾਹਕ ਚਾਲੂ ਹੋ ਗਿਆ। ਹਾਂ, ਵਿਕੇਗਾ, ਤਿਉਹਾਰ ਹੈ, ਲੈ ਕੇ ਤਾਂ ਜਾਣਾ ਪੈਂਦਾ ਹਰ ਕਿਸੇ ਨੂੰ ਥੋੜ੍ਹਾ ਥੋੜ੍ਹਾ, ਸਭ ਕੁਛ ਲੈ ਕੇ ਜਾਂਦੇ ਆ। ਕਿਸੇ ਨੂੰ ਥੋੜ੍ਹਾ ਲੋੜ ਆ, ਬਹੁਤੇ ਵਾਲਾ ਬਹੁਤਾ ਲੈ ਜਾਂਦਾ, ਥੋੜ੍ਹੇ ਵਾਲਾ ਥੋੜ੍ਹਾ ਲੈ ਜਾਂਦਾ ਵਾ। ਰੇਟ ਉਹੀ ਹੈਗੇ, ਪਿਛਲੇ ਸਾਲ ਵਾਲੇ ਚੱਲਦੇ ਪਏ ਆ। ਇਹ ਆਂਦੇ ਆ ਮੂੰਗਫਲੀ ਹੋ ਗਈ, ਰਿਓੜੀਆਂ ਹੋ ਗਈਆਂ, ਫੁੱਲੇ ਹੋ ਗਏ, ਚਿਵੜੇ ਹੋ ਗਏ। ਇਹ ਲੋਹੜੀ ਦੇ ਤਿਉਹਾਰ ਦਾ ਸੌਦਾ ਖਰੀਦਦਾ।
ਬਈ ਮੇਰਾ ਨਾਂ ਕ੍ਰਿਸ਼ਨਾ ਹੈਗਾ। ਆਪਾਂ ਸ਼ਕਤੀ ਨਗਰ ਚੌਂਕ ਹੈਗਾ, ਗੱਚਕਾਂ ਲਾਈ ਦੀਆਂ, ਮੂੰਗਫਲੀ ਲਾਈ ਦੀ ਹੈ, ਤਿਲਾਂ ਵਾਲੀ ਗੱਚਕ ਹੁੰਦੀ ਹੈ, ਸੂਟ ਹੁੰਦਾ ਵਾ, ਵੱਖਰੀ ਵੱਖਰੀ ਵਰਾਇਟੀ ਹੁੰਦੀ ਹੈ। ਆਪਾਂ ਘਰ ਆਪਾਂ ਸਮਾਨ ਆਪਣਾ ਆਪ ਹੀ ਬਣਾ ਕੇ ਵੇਚਦੇ ਹਾਂ। ਗਾਹਕ ਠੀਕ ਠਾਕ ਹੈ। ਹਾਂਜੀ ਜੀ।
ਉੱਤਰ ਭਾਰਤ ਵਿੱਚ ਲੋਹੜੀ ਦਾ ਜਿਹੜਾ ਦਿਹਾੜਾ ਉਹ 13 ਜਨਵਰੀ ਨੂੰ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ, ਪਰ ਤਸਵੀਰਾਂ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਤਸਵੀਰਾਂ ਇਸ ਵੇਲੇ ਸ਼ਕਤੀ ਨਗਰ ਚੌਂਕ ਦੀਆਂ, ਜਿੱਥੇ ਮੂੰਗਫਲੀ ਰਿਓੜੀਆਂ ਵੇਚਣ ਵਾਲੀਆਂ ਦੁਕਾਨਾਂ ਦੀਆਂ ਸੱਜ ਚੁੱਕੀਆਂ ਅਤੇ ਗ੍ਰਾਹਕ ਵੀ ਉਹਨਾਂ ਕੋਲ ਜਿਹੜੇ ਗ੍ਰਾਹਕ ਆ ਉਹ ਵੀ ਆ ਰਹੇ ਹਨ। ਦੁਕਾਨਦਾਰਾਂ ਕੋਲ ਗੱਲਬਾਤ ਕਰਦੇ ਹੋਏ ਦੁਕਾਨਦਾਰਾਂ ਨੇ ਆਖਿਆ ਕਿ ਜਿਹੜਾ ਉਹ ਸਮਾਨ ਵੇਚਦੇ ਨੇ, ਮੂੰਗਫਲੀ ਰਿਓੜੀਆਂ ਜਾਂ ਕੋਈ ਹੋਰ ਗੱਚਕ ਦਾ ਸਮਾਨ ਵੇਚਦੇ ਆ, ਪਿਛਲੇ ਸਾਲ ਨਾਲੋਂ ਸਿਰਫ 5 ਜਾਂ 7 ਰੁਪਏ ਰੇਟ ਹੀ ਵਧਿਆ, ਜ਼ਿਆਦਾ ਰੇਟ ਨਹੀਂ ਵਧਿਆ। ਦੂਜੇ ਪਾਸੇ ਉਹਨਾਂ ਨੇ ਆਖਿਆ ਕਿ ਜਿਹੜਾ ਲੋਹੜੀ ਦਾ ਦਿਹਾੜਾ ਹੁੰਦਾ, ਉਹ ਜਿਹੜੇ ਨਵੇਂ ਘਰ ਜਾਂ ਕਿਸੇ ਦੇ ਘਰ ਬਹੂ ਆਉਂਦੀ ਆ ਜਾਂ ਕਿਸੇ ਦੇ ਘਰ ਬੇਟਾ ਹੁੰਦਾ, ਪਰ ਉਹਨਾਂ ਨੇ ਆਖਿਆ ਕਿ ਇੱਕ ਚੰਗਾ ਉਪਰਾਲਾ ਹੁਣ ਇਹ ਸਮਾਜ ਦੇ ਵਿੱਚ ਆ ਗਿਆ ਕਿ ਲੋਕ ਜਿਹੜੇ ਨੇ ਉਹ ਧੀਆਂ ਦੀ ਲੋਹੜੀ ਮਨਾ ਰਹੇ ਆ। ਉਹਨਾਂ ਨੇ ਆਖਿਆ ਕਿ ਜਿਹੜੇ ਲੋਕਾਂ ਦੀ ਸੋਚ ਬਦਲੀ ਹੈ ਉਹ ਬਿਲਕੁਲ ਵਧੀਆ ਗੱਲ ਹੈ ਕਿ ਲੋਕਾਂ ਦੀ ਸੋਚ ਵਧੀਆ, ਜਿਹੜੇ ਧੀਆਂ ਅਤੇ ਪੁੱਤਰਾਂ ਵਿੱਚ ਫਰਕ ਨਹੀਂ ਰੱਖਦੇ ਅਤੇ ਹੁਣ ਧੀਆਂ ਦੀ ਲੋਹੜੀ ਵੀ ਜਿਹੜੇ ਲੋਕ ਪਾ ਰਹੇ ਆ ਉਹ ਚੰਗਾ ਉਪਰਾਲਾ ਹੈ। ਦੂਜੇ ਪਾਸੇ ਦੁਕਾਨਦਾਰਾਂ ਨੇ ਆਖਿਆ ਕਿ ਜਿਹੜਾ ਉਹਨਾਂ ਨੇ ਸਮਾਨ ਲਗਾਇਆ ਹੈ, ਉਹਨਾਂ ਨੂੰ ਉਮੀਦ ਹੈ ਕਿ ਜਿਹੜਾ ਸਮਾਨ ਉਹਨਾਂ ਲਗਾਇਆ ਪੂਰਾ ਵਿਕਰੀ ਵੀ ਹੋਵੇਗੀ ਅਤੇ ਉਹਨਾਂ ਦੇ ਜਿਹੜੇ ਪੈਸੇ ਉਹ ਵੀ ਪੂਰੇ ਹੋਣਗੇ। Amritsar Fastway ਕਮਰਾ ਸਹਿਯੋਗੀ ਨਰੇਸ਼ ਕੁਮਾਰ ਨਾਲ ਰਕੇਸ਼ ਕੁਮਾਰ।